ਮਸਤੂਆਣਾ ਸਾਹਿਬ ਵਿਖੇ ਸੰਤ ਬਾਬਾ ਧੀਰਜ ਸਿੰਘ ਧੁਲੀਏ ਵਾਲਿਆਂ ਦੀ ਯਾਦ ਵਿੱਚ ਸ਼ਰਧਾਂਜਲੀ ਸਮਾਰੋਹ ਕਰਵਾਇਆ ਗਿਆ। ਇਹ ਸ਼ਰਧਾਂਜਲੀ ਸਮਾਰੋਹ ਗੁਰਦੁਆਰਾ ਮਾਤਾ ਭੋਲੀ ਕੌਰ ਜੀ ਵਿਖੇ ਹੋਇਆ। ਦੱਸ ਦਈਏ ਕਿ ਸੰਤ ਬਾਬਾ ਧੀਰਜ ਸਿੰਘ ਧੁਲੀਏ ਵਾਲੇ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੁਲੀਆ ਮਹਾਰਾਸ਼ਟਰ ਦੇ ਮੁੱਖ ਸੇਵਾਦਾਰ ਸਨ। ਇਸ ਸ਼ਰਧਾਂਜਲੀ ਸਮਾਰੋਹ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਸਮਾਰੋਹ ਦੌਰਾਨ ਵੱਖ-ਵੱਖ ਸਾਧੂ ਸੰਤਾਂ ਵੱਲੋਂ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸੰਤ ਬਾਬਾ ਧੀਰਜ ਸਿੰਘ ਧੁਲੀਏ ਵਾਲਿਆਂ ਦੇ ਜੀਵਨ ਤੇ ਵਿਸਥਾਰ ਪੂਰਵਕ ਚਾਨਣਾ ਪਾਇਆ ਗਿਆ। ਵੱਖ-ਵੱਖ ਰਾਜਨੀਤਿਕ ਆਗੂਆਂ ਵੱਲੋਂ ਸੰਤ ਬਾਬਾ ਧੀਰਜ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਨੇ। ਦੱਸਿਆ ਗਿਆ ਹੈ ਕਿ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਆਪਣੀਆਂ ਸੇਵਾਵਾਂ ਨਿਭਾਉਂਦੇ ਹੋਏ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਗਿਆ ਹੈ ਤੇ ਅਨੇਕਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤਪਾਨ ਵੀ ਕਰਾਇਆ ਗਿਆ ਹੈ। ਇਸ ਵੇਲੇ ਸੰਤਾਂ ਦੇ ਭਰਾ ਬਾਬਾ ਦਾਰਾ ਸਿੰਘ ਧੁਲੀਏ ਵਾਲਿਆਂ ਨੂੰ ਦਸਤਾਰਾਂ, ਸਰੋਪਾਓ ਤੇ ਲੋਈਆਂ ਭੇਂਟ ਕੀਤੀਆਂ ਗਈਆਂ ਨੇ। ਬਾਬਾ ਦਾਰਾ ਸਿੰਘ ਜੀ ਨੇ ਦੱਸਿਆ ਹੈ ਕਿ ਸੰਤ ਬਾਬਾ ਧੀਰਜ ਸਿੰਘ ਜੀ ਧੁਲੀਏ ਵਾਲਿਆਂ ਦਾ ਬੀਤੇ ਦਿਨੀਂ ਇੱਕ ਸੇਵਾਦਾਰ ਵੱਲੋਂ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਕਤਲ ਕਰਨ ਵਾਲੇ ਵਿਅਕਤੀ ਨੂੰ ਮੌਕੇ ਤੇ ਹੀ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਸੀ। ਸਿੱਖ ਸੰਗਤਾਂ ਨੇ ਇਹ ਮੰਗ ਕੀਤੀ ਹੈ ਕਿ ਜਿਸ ਨੇ ਬਾਬਾ ਜੀ ਦੇ ਕਤਲ ਦੀ ਸਾਜ਼ਿਸ਼ ਰਚੀ ਹੈ, ਉਸ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਸਿੱਖ ਸੰਗਤਾਂ ਸੰਘਰਸ਼ ਕਰਨਗੀਆਂ। ਉਹਨਾਂ ਕਿਹਾ ਹੈ ਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸਾਜ਼ਿਸ਼ ਕਰਨ ਵਾਲਿਆਂ ਨੂੰ ਵੀ ਜਲਦ ਹੀ ਫੜ ਲਿਆ ਜਾਵੇਗਾ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਪ੍ਰਵਾਨ ਕਰੋ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਮਾਨ ਸੰਤ ਬਾਬਾ ਧੀਰਜ ਸਿੰਘ ਜੀ ਧੁਲੀਆ ਵਾਲੇ ਮਹਾਂਪੁਰਖਾਂ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਔਰ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਇੱਕ ਸੱਦਾ ਭੇਜਿਆ ਗਿਆ ਸੀ ਵੀ ਗੁਰਦੁਆਰਾ ਗੁਰੂ ਨਾਨਕ ਸਾਹਿਬ ਧੁਲੀਏ ਤੋਂ 4 ਤਰੀਕ ਨੂੰ ਨਗਰ ਕੀਰਤਨ ਜਾਣਾਗਾ ਨਾਗਪੁਰ, ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਨੂੰ ਸਮਰਪਿਤ ਸੀ। ਉੱਥੇ ਯਤਨ ਕਰ ਰਹੇ ਸੀ, ਸਾਰੇ ਤਿਆਰੀਆਂ ਵਿੱਚ ਲੱਗੇ ਹੋਏ ਸੀਗੇ। ਮਹਾਂਪੁਰਖਾਂ ਨੇ ਸਿੱਖ ਸੰਗਤਾਂ ਨੂੰ ਔਰ ਸੰਤ ਬਾਬਾ ਹਰਬੰਸ ਸਿੰਘ ਜੀ ਨੂੰ, ਬਾਬਾ ਜਸਵੰਤ ਸਿੰਘ ਜੀ ਨੂੰ ਔਰ ਸਾਰਿਆਂ ਨੂੰ ਸੁਨੇਹੇ ਲਾਏ ਸੀ ਵੀ ਆਪ ਸਾਰੇ ਇਕੱਤਰ ਹੋ ਕੇ ਸੰਗਤਾਂ ਨੂੰ ਨਾਲ ਲੈ ਕੇ। ਪਹਿਲੀ ਵਾਰ ਮੈਨੂੰ ਵੀ ਕਿਹਾ, ਕਿਉਂਕਿ ਸੰਤ ਬਾਬਾ ਧੀਰਜ ਸਿੰਘ ਜੀ ਮੇਰੇ ਵੱਡੇ ਭਰਾਤਾ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਜੋ ਵੀ ਆਪਣੇ ਤਾਲਮੇਲ ਵਾਲੇ ਨੇ, ਜੋ ਵੀ ਸਿੱਖ ਸੰਗਤ ਆ ਪੰਜਾਬ ਦੀ, ਉਹਨਾਂ ਨੂੰ ਨਾਲ ਲੈ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਇਓ। ਨਗਰ ਕੀਰਤਨ ਕਰਨਾਗਾ, ਨਾਲੇ ਸੰਗਤ ਨਗਰ ਕੀਰਤਨ ਵਿੱਚ ਸ਼ਾਮਲ ਹੋ ਜੂ ਤੇ ਨਾਲੇ ਆਪਣਾ ਹਜੂਰ ਸਾਹਿਬ ਦਰਸ਼ਨ ਮੇਲੇ ਕਰ ਜੂ। ਅਸੀਂ ਇਸ ਤਿਆਰੀਆਂ ਵਿੱਚ ਜੁਟੇ ਹੋਏ ਸੀਗੇ ਤੇ ਮੈਂ 1 ਤਰੀਕ ਨੂੰ ਪੰਜਾਬ ਤੋਂ ਸੰਗਤ ਲੈ ਕੇ, ਕੁਝ ਲੰਗਰਾਂ ਵਾਸਤੇ ਰਸਦ ਲੈ ਕੇ ਔਰ ਪਾਲਕੀ ਸਾਹਿਬ ਲੈ ਕੇ ਮੈਂ 1 ਤਰੀਕ ਨੂੰ ਸਵੇਰੇ 10 ਕੁ ਵਜੇ ਤੁਰਨ ਲੱਗਿਆ ਤਾਂ ਮੈਨੂੰ ਫੋਨ ਆਇਆ ਧੁਲੀਏ ਤੋਂ ਰਣਵੀਰ ਸਿੰਘ ਦਾ। ਕਹਿਣ ਲੱਗਿਆ, ਤੁਰ ਪਏ? ਮੈਂ ਕਿਹਾ, ਨਹੀਂ, ਅਜੇ ਤੁਰਨ ਲੱਗੇ ਆ। ਤੇ ਉਹ ਕਹਿੰਦਾ, ਜਲਦੀ ਆ ਜਾਓ, ਬਾਬਾ ਜੀ ਤੇ ਹਮਲਾ ਹੋ ਗਿਆ। ਤੇ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਛੇਤੀ ਛੇਤੀ ਸਾਰਾ ਸਮਾਨ ਛੱਡ ਕੇ, ਸੰਗਤਾਂ ਨੂੰ ਛੱਡ ਕੇ, ਮੈਂ ਕੁਝ ਆਪਦੇ ਨਾਲ ਸਿੰਘ ਲੈ ਕੇ, ਆਪਣੀ ਕਾਰ ਲੈ ਕੇ ਮੈਂ ਦਵਾ ਦਵ ਦਿਨ ਰਾਤ ਕਰਕੇ ਸਵੇਰੇ 7 ਵਜੇ ਮੈਂ ਧੁਲੀਏ ਇੱਕ ਹਸਪੀਟਲ ਵਿੱਚ ਬਾਬਾ ਜੀ ਨੂੰ ਵੈਂਟੀਲੇਟਰ ਤੇ ਪਾਇਆ ਹੋਇਆ ਸੀਗਾ, ਬਾਬਾ ਜੀ ਇਲਾਜ ਹੋ ਰਿਹਾ ਸੀ। ਉਦੋਂ ਮੁੜ ਕੇ ਯਤਨ ਕੀਤਾ ਉੱਥੇ ਦੀਆਂ ਸੰਗਤਾਂ ਨੇ, ਜੋ ਰਣਵੀਰ ਸਿੰਘ ਆ, ਉਹ ਵੀ ਕਹਿ ਰਿਹਾ ਵੀ ਉਹਨੇ ਪੱਟੀਆਂ ਬੰਨੀਆਂ ਇੱਥੋਂ ਲੈ ਕੇ ਇੱਥੇ ਤੱਕ, ਇੱਧਰੋਂ ਵੀ ਇੱਥੋਂ ਲੈ ਕੇ ਇੱਥੇ ਤੱਕ। ਤੇ ਉਹ ਕਹਿ ਰਿਹਾ ਗਾ ਵੱਡੀਆਂ ਵੱਡੀਆਂ ਪੱਟੀਆਂ ਬੰਨੀਆਂ ਵੀ ਜੋ ਹਮਲਾਕਾਰ ਆ ਉਹਨੇ ਮੇਰੇ ਤੇ ਵੀ ਹਮਲਾ ਕੀਤਾ। ਤੇ ਸਾਧ ਸੰਗਤ ਜੀ, ਉਹਨੇ ਮੈਨੂੰ ਪੱਟੀਆਂ ਬੰਨੀਆਂ ਦਿਖਾਈਆਂ। ਤੇ ਜੋ ਉੱਥੇ ਦਾ ਸਾਲਾ ਸੀਗਾ ਉਹਦਾ, ਜੋ ਉਹ ਸ਼ਰਾਬੀ ਕਬਾਬੀ ਆ, ਉਹ 2 ਮਹੀਨੇ ਤੋਂ ਉਹ ਵੀ ਉੱਥੇ ਗਿਆ ਹੋਇਆ ਸੀਗਾ, ਜਿਹਤੋਂ ਹਮਲਾ ਕਰਾਇਆ ਗਿਆ। ਇਹ ਨਾਸਕ ਤੋਂ ਬੰਦਾ ਰੱਖਿਆ ਹੋਇਆ ਸੀਗਾ 3 ਮਹੀਨਿਆਂ ਤੋਂ ਲੰਗਰ ਵਿੱਚ। ਉਹ ਜਲ ਪਾਣੀ ਵੀ ਛਕਾਉਂਦਾ ਸੀਗਾ। 3 ਮਹੀਨਿਆਂ ਵਿੱਚ ਉਹ ਤੋਂ ਰੈਕੀ ਕਰਾਈ ਗਈ ਤੇ ਰਣਵੀਰ ਸਿੰਘ ਮਾਸਟਰਮਾਈਂਡ ਆ ਇਹਦੇ ਵਿੱਚ। ਉਹ ਤੋਂ ਰੈਕੀ ਕਰਾਈ ਗਈ। ਰੈਕੀ ਕਰਾਉਣ ਤੋਂ ਉਪਰੰਤ ਉਸੇ ਬੰਦੇ ਤੋਂ ਬਾਬਾ ਜੀ ਦਾ ਮਰਡਰ ਕਰਾਇਆ ਗਿਆ। ਬਾਬਾ ਜੀ ਦੇ ਕਮਰੇ ਵਿੱਚੋਂ ਤਲਵਾਰ ਲਿਆ ਕੇ ਬਾਬਾ ਜੀ ਬਾਹਰ ਬੈਠੇ, ਕੇਸੀ ਇਸ਼ਨਾਨ ਕਰਕੇ ਬਾਹਰ ਕੁਰਸੀ ਤੇ ਬਿਠਾ ਅਖਬਾਰ ਪੜ੍ਹ ਰਹੇ ਸੀ। ਮਗਰ ਦੀ ਆ ਕੇ ਉਸਨੇ ਤਲਵਾਰਾਂ ਮਾਰ ਦਿੱਤੀਆਂ। ਸਜੀ ਮੁਜੀ ਸਾਜ਼ ਸੀ, ਤਲਵਾਰ ਇੱਧਰ ਉੱਧਰ ਕਿਤੇ ਨਹੀਂ ਵੱਜੀ, ਕੇਵਲ ਤੇ ਕੇਵਲ ਸਿਰ 'ਚ ਵੱਜੀਆਂ। ਇਹ ਸੋਚੀ ਸਮਝੀ ਚਾਲ ਸੀ, ਨਹੀਂ ਆਪਾਂ ਆਮ ਮਾਰਦੇ ਤਾਂ ਇੱਧਰ ਉੱਧਰ ਵੱਜ ਸਕਦੀ ਆ, ਲੇਕਿਨ ਉਹ ਤਲਵਾਰਾਂ ਬਾਬਾ ਜੀ ਦੇ ਪਹਿਲਾਂ ਮਗਰ ਦੀ ਮਾਰੀਆਂ, ਫਿਰ ਮੂਹਰ ਦੀ ਵਾਰ ਕੀਤੇ ਗਏ। ਇਹ ਰਣਵੀਰ ਸਿੰਘ ਨੇ ਮੈਨੂੰ ਦੱਸਿਆ ਕਿ ਤੇ ਉੱਥੇ ਸਾਰੀ ਜਿਹੜੀ ਉਹਨੇ ਦੱਸਿਆ ਗਿਆ। ਫਿਰ ਮੈਂ ਅੱਗੇ ਸੰਗਤ ਦੱਸਦੀ ਆ ਵੀ ਰਣਵੀਰ ਸਿੰਘ ਆ ਜਿਹੜਾ 10-11 ਵਜੇ ਤੋਂ ਪਹਿਲਾਂ ਥੱਲੇ ਨਹੀਂ ਆਉਂਦਾ, ਤੇ ਉਹਦੇ ਉਹ 7 ਵਜੇ ਆ ਕੇ ਬਹਿ ਗਿਆ ਦਫ਼ਤਰ। ਤੇ ਉਹਦੇ ਕੋਲ ਇੱਕ ਮੂਵੀ ਸੀ, ਉਹਨੇ ਦਿਖਾਈ ਸੀ, ਜਿਹੜਾ ਫੜਿਆ ਗਿਆ ਸੀ ਮੌਕੇ ਜਿਹਨੇ ਤਲਵਾਰਾਂ ਮਾਰੀਆਂ। ਕਹਿੰਦਾ ਵੀ ਉੱਥੇ ਸੰਗਤ ਪੁੱਛਦੀ ਆ, ਤੈਨੂੰ ਕਿਹਨੇ ਕਿਹਾ, ਕਿਉਂ ਮਾਰਿਆ? ਤੇ ਉਹ ਕਹਿੰਦਾ ਮੈਨੂੰ ਸਾਹਮਣੋਂ ਇਸ਼ਾਰਾ ਹੋਇਆ, पगड़ी वाले ने मेरे को इशारा किया तो मैंने उससे तलवारों से बाबा जी को मार दिया। ਉਦੋਂ ਸੰਗਤ
ਕਾਰਨ ਕਿਆ ਮਾਰਦਾ?
ਕਾਰਨ ਦਾ ਮਾਰਨ ਇਹ ਹੀ ਹੈਗਾ ਗਾ ਵੀ ਜੋ ਰਣਵੀਰ ਸਿੰਘ ਆ, ਇਹ ਸ਼ੁਰੂ ਤੋਂ ਲਾਲਚੀ ਬੰਦਾ ਸੀ। ਸਾਰਾ ਪੈਸਾ ਠੀਕਰ ਦੀ ਜਾਣਕਾਰੀ ਇਹਦੇ ਕੋਲ ਸਾਰੀ ਇਹਦੇ ਕੋਲੇ ਪੈਂਦੀ ਸੀ ਮੋਬਾਈਲ ਦੇ ਵਿੱਚ, ਜੋ ਲੰਗਰ ਵਿੱਚ ਵੀ ਸਕੈਨਰ, ਗੋਲਕਾਂ ਤੇ ਵੀ ਸਕੈਨਰ, ਇਹ ਸਾਰੀ ਮਾਇਆ ਜਿਹੜੀ ਉਹਦੇ ਮੋਬਾਈਲ 'ਚ ਪੈਂਦੀ ਸੀ। ਤੇ ਉਸ ਕਰਕੇ ਉਹਨੂੰ ਗੱਦੀ ਦੀ ਲਾਲਸਾ ਕਰਕੇ ਉਹਨੇ ਵੀ ਕੱਲ੍ਹ ਨੂੰ ਮੈਂ ਬਾਬਾ ਬਣ ਜਾਂ, ਇੱਥੇ ਮੈਨੂੰ ਗੱਦੀ ਮਿਲ ਜੇ, ਇਹ ਲਾਲਸਾ ਕਰਕੇ ਜਿਹੜਾ ਮਾਸਟਰਮਾਈਂਡ ਆ ਉਹ ਰਣਵੀਰ ਸਿੰਘ ਹੈ। ਉਸ ਤੋਂ ਬਾਅਦ ਮੈਂ ਸਾਰੇ ਯਤਨ ਦਿੱਤੀ, ਉੱਥੇ ਬੰਬੇ ਵੀ ਗਏ, ਉਹਨੇ ਪੱਟੀਆਂ ਪੁੱਟੀਆਂ ਲਾਤੀਆਂ, ਉਹਦੇ ਥੋੜ੍ਹਾ ਝਰੀਟ ਬਣੀ ਹੋਈ। ਅਸੀਂ ਪੁੱਛਿਆ ਵੀ ਇਹ ਜਿੱਥੇ ਤੇਰੇ ਝਰੀਟ ਲੱਗਦੀ ਹੈ, ਤੂੰ ਕਰਦ ਕੁਰਦ ਬਣੀ ਮਾਰੀ ਆ, ਤਾਂ ਉਹ ਸਾਡੇ ਨਾਲ ਗਾਲੀ ਗਲੋਚ ਵੀ ਕਰਦਾ, ਮੰਦਾ ਚੰਗਾ ਵੀ ਬੋਲਣ ਲੱਗਿਆ।
ਤੇ ਅਸੀਂ ਪਰਿਵਾਰ ਵਾਲੇ ਸੀ, ਸਾਨੂੰ ਉਹ ਨਾਲ ਨਹੀਂ ਰੱਖਦਾ ਸੀਗਾ, ਆਪ ਹੀ ਕਾਰਵਾਈ ਸਭ ਕਰਦਾ ਸੀਗਾ।
ਬਾਬਾ ਜੀ, ਉਹਨਾਂ ਤੇ ਕੋਈ ਕਾਰਵਾਈ ਹੋਈ ਆ?
ਤੇ ਜਿਹੜਾ ਆਪਣਾ ਜਿਹਨੇ ਮਹਾਰਾਜ ਤੇ ਤਲਵਾਰਾਂ ਮਾਰੀਆਂ ਸੰਤਾਂ ਦੇ, ਉਹ ਫੜਿਆ ਗਿਆ ਸੀਗਾ ਤੇ ਉਹ ਰਿਮਾਂਡ ਤੇ ਆ।
ਅੱਗੇ ਕੋਈ ਨਾਮ ਆ?
ਉਹਨੇ ਰਿਮਾਂਡ ਤੇ ਹਾਲੇ ਅਜੇ ਕੁਝ ਦੱਸਿਆ ਨਹੀਂ ਗਿਆ ਪ੍ਰਸ਼ਾਸਨ ਵੱਲੋਂ। ਤੇ
ਤੇ ਅੱਜ ਤੁਸੀਂ ਮਾਸਟਰ ਸਾਹਿਬ ਅਸਥੀਆਂ ਲੈ ਕੇ ਆਏ ਬਾਬਾ ਜੀ ਦੇ?
ਅਸੀਂ ਉੱਥੇ 18 ਤਰੀਕ ਨੂੰ ਭੋਗ ਰੱਖਿਆ ਗਿਆ ਸੀ ਸੰਤ ਮਹਾਰਾਜ ਜੀ ਦਾ, 18 ਤਰੀਕ ਨੂੰ ਭੋਗ ਪਾਇਆ ਗਿਆ।